ਪਹਿਲੇ ਆਪਾਂ ਨੂੰ ਛੁੱਟੀਆਂ ਹੋਈਆਂ, ਆਪਾਂ ਕਿਤੇ ਘੁੰਮਣ ਨਾ ਚੱਲੀਏ।
ਹਾਂ, ਚੱਲਦੇ ਹਾਂ ਆਪਾਂ। ਐਂ ਕਰਦੇ ਹਾਂ, ਆਪਾਂ ਵੱਡੀ ਭੂਆ ਕੋਲੇ ਚੱਲਦੇ ਹਾਂ ਘੁੰਮਣ।
ਨਾ, ਨਾਨੀ ਕੋਲ ਚੱਲਦੇ ਆ।
ਭੂਆ ਕੋਲੇ ਚੱਲਾਂਗੇ।
ਨਾਨੀ ਕੋਲ ਚੱਲਾਂਗੇ।
ਭੂਆ ਕੋਲੇ।
ਚੱਲ ਭੂਆ ਕੋਲ।
ਹਾਂ, ਪਰ ਇਹ ਇੱਕ ਮਿੰਟ, ਮੰਮੀ ਨੇ ਤਾਂ ਮੰਨਣਾ ਹੀ ਨਹੀਂ, ਮੰਮੀ ਤਾਂ ਕਹੂਗੀ ਵੀ ਨਹੀਂ ਜਾਣਾ।
ਆਪਾਂ ਜਰਾ ਫੋਨ ਤਾਂ ਲਾ ਕੇ ਪੁੱਛੀਏ।
ਜੇ ਮੰਮਾ ਨੂੰ ਭੂਆ ਪਤਾ ਲੱਗ ਗਿਆ ਵੀ ਇਹਨਾਂ ਨੇ ਫੋਨ ਲਾਇਆ ਸੀ, ਫਿਰ ਆਪਣੇ ਵੀ ਪੈਣਗੇ। ਆਪਾਂ ਪਹਿਲਾਂ ਪੁੱਛ ਨਾ ਲਈਏ।
ਨਾ, ਵੱਡੀ ਦਾ ਫਿਰ ਜਾਣ ਹੀ ਦੇਣਾ।
ਪੁੱਛਦੇ ਹਾਂ ਆਪਾਂ ਇੱਕ ਵਾਰੀ।
ਆਇਆ, ਆਪਾਂ ਫੋਨ ਤਾਂ ਚੱਕਦੇ ਹੀ।
ਲੈ ਫੋਨ ਚੱਕ ਲਿਆ ਤੂੰ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ ਭੂਆ ਜੀ। ਭੂਆ ਜੀ, ਸਾਨੂੰ ਨਾ ਛੁੱਟੀਆਂ ਹੋ ਗਈਆਂ ਸੀ, ਤੁਸੀਂ ਲੈਣ ਆ ਜਾਓ। ਦਾਦੀ ਤਾਂ ਆਪੇ ਹੀ ਮੰਨ ਜੂਗੀ, ਮੈਂ ਕਹਿ ਦੂੰਗੀ ਵੀ ਅਸੀਂ ਜਾਣਾ ਹੀ ਜਾਣਾ ਗਾ। ਹਾਂ, ਫਿਰ ਦੇਖ ਲਓ ਤੁਸੀਂ। ਨਹੀਂ, ਕੁਛ ਨਹੀਂ ਕਹਿੰਦੀ ਦਾਦੀ, ਨਹੀਂ ਲੜਦੀ। ਭੂਆ ਜੀ, ਤੁਸੀਂ ਸਾਡੇ ਘਰੇ ਹੀ ਆ ਗਏ, ਫਿਰ ਮੰਮੀ ਕੀ ਕਹੂਗੀ? ਮੰਮੀ ਨੇ ਤਾਂ ਕੁਛ ਕਹਿਣਾ ਹੀ ਨਹੀਂਗਾ, ਫਿਰ ਤੁਸੀਂ ਸਾਨੂੰ ਲੈ ਜਾਓਗੇ। ਹਾਂ, ਠੀਕ ਹੈ, ਫਿਰ ਕੱਲ੍ਹ ਨੂੰ ਲੈਣ ਆ ਜਾਓ, ਮੰਮੀ ਆਉਂਦੀ ਹੈ ਸਾਡੇ ਘਰ, ਲੜਨਗੇ ਫਿਰ। ਠੀਕ ਹੈ।
ਸਬਜ਼ੀ ਤਾਂ ਬਣ ਗਈ, ਸਬਜ਼ੀ ਤਾਂ ਧਰਤੀ, ਜਵਾਕ ਧਰਤੀ, ਸਬਜ਼ੀ ਤਾਂ ਰਿੱਝਣ ਵਾਲੀ ਹੈ। ਆ ਜਵਾਕ ਜੇ ਕਿਹਦੇ ਨਾਲ ਬੋਲੀ ਜਾਂਦੇ ਨੇ, ਮੈਂ ਉਹਨਾਂ ਨੂੰ ਦੇਖਾਂ ਪਹਿਲਾਂ ਤਾਂ।
ਚੰਗਾ ਫਿਰ।
ਕਿਹਦੇ ਨਾਲ ਬੋਲੀ ਜਾਂਦੇ ਸੀ ਤੁਸੀਂ?
ਚਲ ਆਪਾਂ ਕਿਸੇ ਨਾਲ ਵੀ ਨਹੀਂ, ਅਸੀਂ ਤਾਂ ਆਪਸ 'ਚ ਹੀ ਗੱਲਾਂ ਕਰੀ ਜਾਂਦੇ ਸੀ।
ਫੋਨ ਤਾਂ ਤੁਹਾਡੇ ਕੰਨ ਨਾਲ ਮੈਂ ਦੇਖਿਆ ਲਾ ਕੇ। ਦੱਸ ਦਿਓਗੇ ਨਹੀਂ ਤੁਸੀਂ ਕਿਹਨੂੰ ਗੱਲ ਕਰਦੇ ਸੀ?
ਲੈ, ਨਹੀਂ ਕੀਤੀ ਕਿਸੇ ਨਾਲ ਵੀ ਗੱਲ।
ਮੈਂ ਤੈਨੂੰ ਕਹਿੰਦੀ ਵੀ ਦੱਸ।
ਦਾਦੀ ਭੂਆ ਨੂੰ ਫੋਨ ਲਾਇਆ ਸੀ।
ਕਿ ਦਾਦੀ ਭੂਆ ਨੂੰ ਕਾਹਦੇ ਵਾਸਤੇ ਫੋਨ ਲਾਇਆ ਸੀ ਤੂੰ?
ਛੁੱਟੀਆਂ 'ਚ ਅਸੀਂ ਦਾਦੀ ਭੂਆ ਕੋਲ ਜਾਣਾ ਸੀਗਾ।
ਜਾਣਾ ਸੀ ਇਹਨਾਂ ਨੇ ਦਾਦੀ ਭੂਆ ਕੋਲੇ, ਹੁਣੇ ਤੋਰ ਦੂੰ ਤੁਹਾਨੂੰ ਦਾਦੀ ਭੂਆ ਕੋਲੇ ਮੈਂ। ਆਪ ਮਾਰੀ ਹੋਈ ਨਾ।
ਮੈਂ ਚੱਲਦੇ।
ਮੈਨੂੰ ਐ ਦੱਸੋ ਵੀ ਤੁਸੀਂ ਕਿਹਤੋਂ ਪੁੱਛ ਕੇ ਫੋਨ ਲਾਇਆ ਸੀ ਤੁਸੀਂ?
ਅਸੀਂ
ਮੈਂ ਤੁਹਾਨੂੰ ਕਹਿ ਤਾ ਵੀ ਦਾਦੀ ਭੂਆ ਕੋਲੇ ਨਹੀਂ ਜਾਣਾ ਹੈਗਾ।
ਦੋ ਦਿਨ ਲਾ ਕੇ ਆਵਾਂਗੇ, ਬਾਅਦ 'ਚ ਅਸੀਂ ਆ ਜਾਂਗੇ। ਬਾਅਦ 'ਚ ਸਾਡਾ ਜੀ ਨੀ ਲੱਗਦਾ ਇੱਥੇ।
ਤੁਹਾਡਾ ਤਾਂ ਜੀ ਲੱਗਦਾ ਹੀ ਨਹੀਂ।
ਉੱਥੇ
ਛੁੱਟੀਆਂ ਹੋਈਆਂ, ਫਿਰ ਤੁਸੀਂ ਉਹਦੇ ਕੋਲੇ ਜਾਣਾ ਹੈਗਾ। ਤੁਸੀਂ ਨਾਨਕੀ ਵਗ ਜਾਓ, ਨਾਨਕੀ ਨਹੀਂ ਜਾ ਸਕਦੇ ਹੈਗੇ, ਦਾਦੀ ਭੂਆ ਕੋਲੇ ਜ਼ਰੂਰੀ ਜਾਣਾ ਹੈ।
ਉੱਥੇ ਕਿਹੜਾ ਉੱਥੇ ਕਿਹੜਾ
ਉਹ ਦਾਦੀ ਭੂਆ ਕੋਲ ਹੀ ਜਾਣਾ ਸੀ, ਨਾਨਕੇ ਨਹੀਂ ਜਾਣਾ।
ਨਾ ਤੁਹਾਨੂੰ ਪਹਿਲਾਂ ਮੈਨੂੰ ਐ ਦੱਸੋ ਵੀ ਤੁਸੀਂ ਕਿਹਨੂੰ ਪੁੱਛ ਕੇ ਫੋਨ ਲਾਇਆ ਸੀ? ਤੁਸੀਂ ਪੁੱਛ ਨਹੀਂ ਸਕਦੇ ਕਿਸੇ ਨੂੰ?
ਤੁਸੀਂ ਹਰ ਵਾਰੀ ਐਂ ਕਰਦੇ ਹੁੰਦੇ ਹੋਗੇ। ਸਾਡਾ ਇੰਨਾ ਮੋਹ ਕਰਦੀ ਹੋ ਤੂੰ ਤਾਂ ਵੀ ਨਹੀਂ ਜਾਣ ਦਿੰਦੀ ਸਾਨੂੰ। ਤੁਹਾਡੀ ਲੜਾਈ ਹੋਈ ਹੈ, ਸਾਡੀ ਤਾਂ ਨਹੀਂ ਹੋਈ ਹੈਗੀ।
ਜਦੋਂ ਮੇਰੇ ਨਾਲ ਉਹਦੀ ਬਣਦੀ ਨਹੀਂ, ਮੈਂ ਨਹੀਂ ਜਾਣ ਦਿੰਦੀ ਤੁਹਾਨੂੰ।
ਲੈ, ਤੁਹਾਡੇ ਨਾਲ ਨਹੀਂ ਬਣਦੀ, ਸਾਨੂੰ ਤਾਂ ਉਹ ਵਧੀਆ ਪਿਆਰ ਕਰਦੇ ਨੇ, ਸਾਨੂੰ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਦਿੰਦੇ ਨੇ।
ਬਸ ਚੀਜ਼ਾਂ ਦੇ ਮਾਰੇ ਜਾਂਦੇ ਹੋ ਤੁਸੀਂ ਤਾਂ ਫਿਰ। ਹੈ ਹੁਣ ਕੀ ਕਹਿਦਾ ਫਿਰ, ਉਹ ਆਊਗੇ ਹੁਣ?
ਚੀਜ਼ਾਂ ਤਾਂ ਮੈਂ ਕੱਲ
ਹਾਂ, ਆਉਣਗੇ।
ਕੱਲ ਆਉਂਗੇ।
ਆਪ ਮੁਹਾਰੇ ਹੋ ਜਾਂਦੇ ਨੇ ਕਿ ਕੱਲ ਆਉਣਗੇ। ਇੱਥੇ ਤੁਹਾਡਾ ਜੀ ਨਹੀਂ ਲੱਗਦਾ? ਹਜੇ ਕੱਲ ਤਾਂ ਛੁੱਟੀਆਂ ਹੋਈਆਂ ਤੁਹਾਨੂੰ, ਇਹ ਤੋਂ ਪਹਿਲਾਂ ਦੱਸ ਕੀ ਹੋਇਆ ਸੀ ਤੁਹਾਨੂੰ?
ਨਾ, ਇੱਥੇ ਨਹੀਂ ਲੱਗਦਾ, ਇੱਥੇ ਉਹ ਜਵਾਕ ਦੇ ਵਾਂਗ ਪੈ ਜਾਣਾ।
ਅਸੀਂ ਹੁਣ ਦਾਦੀ ਭੂਆ ਨੂੰ ਕਹਿ ਤਾ, ਹੁਣ ਤੁਸੀਂ ਆਏ ਮੋੜੋਗੇ ਉਹਨਾਂ ਨੂੰ?
ਨਾ ਤੁਸੀਂ ਪਹਿਲਾਂ ਮੈਨੂੰ ਪੁੱਛ ਤਾਂ ਲੈਂਦੇ ਵੀ ਮੈਂ ਉਹ ਦਾਦੀ ਭੂਆ ਨੂੰ ਸਾਦੀ ਆ ਵੀ ਅਸੀਂ ਉੱਥੇ ਜਾਣਾਗਾ।
ਜੇ ਅਸੀਂ ਪੁੱਛਦੇ ਫੇਰ ਕਿਹੜਾ ਤੁਸੀਂ ਜਾਣਦੇ ਰਹਿੰਦੇ, ਫਿਰ ਵੀ ਤੁਸੀਂ ਐਂ ਹੀ ਕਹਿਣਾ ਸੀਗਾ ਵੀ ਨਹੀਂ ਜਾਣਾ ਹੈਗਾ ਗਾ।
ਤੇ ਜਦੋਂ ਮੇਰੀ ਉਹਦੇ ਨਾਲ ਬਣਦੀ ਨਹੀਂ, ਫਿਰ ਉਹੀ ਗੱਲ, ਕਿਉਂ ਮੈਂ ਜਵਾਕਾਂ ਨੂੰ ਉੱਥੇ ਭੇਜਾਂ?
ਦੋ ਦਿਨ ਲਾ ਕੇ ਆ ਜਾਂਗੇ ਅਸੀਂ, ਕਿਹੜਾ ਬਾਹਲੇ ਦਿਨ ਲਾਉਣੇ ਨੇ।
ਚੰਗਾ, ਤੁਸੀਂ ਤਾਂ ਆਪ ਮਹਾਰੇ ਹੋ, ਤੁਸੀਂ ਤਾਂ ਪੁੱਛਣਾ ਨਹੀਂ ਦੱਸਣਾ ਨਹੀਂ ਕਿਸੇ ਨੂੰ। ਹੂੰ।
ਅਸੀਂ ਅਸੀਂ ਕੱਲ ਨੂੰ ਜਾਵਾਂਗੇ।
ਬਾਹਲੇ ਦਿਨ ਨਹੀਂ ਲਾਉਂਦੇ, ਦੋ ਦਿਨ ਲਾ ਕੇ ਅਸੀਂ ਵਾਪਸ ਆ ਜਾਂਗੇ।
ਲਓ, ਪਤਾ ਨਹੀਂ ਕੀ ਬੋਲੂਗੀ ਜਵਾਕਾਂ ਨੂੰ, ਲੜਦੀ ਹੋਊਗੀ ਕਿ ਲੋੜ ਹੀ ਨਹੀਂ ਭੂਆ ਕੋਲੇ ਜਾਣ ਦੀ। ਭੂਆ ਕਿਹੜਾ ਕੁਛ ਲੱਗਦੀਆਂ ਨੇ। ਲਾ ਆਉਂਦੇ ਮੇਰੇ ਜਵਾਕਾਂ
ਸਤਿ ਸ਼੍ਰੀ ਅਕਾਲ ਦਾਦੀ ਭੂਆ। ਹੋਰ ਕਿਵੇਂ ਹੋ?
ਹੋਰ ਕਿਵੇਂ, ਠੀਕ ਆ?
ਹਾਂ ਵਧੀਆ, ਠੀਕ ਹੈ ਅਸੀਂ।
ਤੇ ਦਾਦੀ ਨਹੀਂ ਘਰੇ ਤੁਹਾਡੀ?
ਨਾ ਨਾ, ਪਹਿਲੇ ਮੈਂ ਪਾਣੀ ਲਿਆਉਂਦੀ ਹਾਂ।
ਕੱਪੜੇ ਪਾ ਲਓ, ਮੈਂ ਬਹਿੰਦੀ ਨਹੀਂ ਬਾਹਲਾ ਟਾਈਮ। ਤੁਹਾਨੂੰ ਪਤਾ ਨਾ ਤੁਹਾਡੀ ਦਾਦੀ ਨਾਲ ਬਣਦੀ ਨੀ।
ਓਕੇ।
ਕਿੱਧਰ ਗਈ ਤੁਹਾਡੀ ਦਾਦੀ?
ਅੰਦਰ ਹੀ ਬੈਠੀ ਹੈ ਭੂਆ।
ਓਹੋ, ਮੈਂ ਤਾਂ ਬੋਲੀ ਜਾਂਦੀ ਹਾਂ।
ਮੰਮੀ, ਦਾਦੀ ਭੂਆ ਆਈ ਹੈ।
ਸਤਿ ਸ਼੍ਰੀ ਅਕਾਲ ਭੈਣ।
ਹੋਰ
ਬਹਿ ਜਾ ਪੁੱਤ, ਕੱਪੜੇ ਪਾ ਲਓ, ਜਰਕ ਜਰਕ ਚੱਲੀਏ ਫਿਰ।
ਕੀ ਆ
ਕੁਛ ਨਹੀਂ, ਤੁਹਾਡੇ ਖਾਣ ਨੂੰ ਲਿਆਈਆਂ ਨੇ, ਖਾ ਲਓ।
ਦਾਦੀ?
ਬਸ ਰਹਿਣ ਦੇ ਖਾਣ ਨੂੰ, ਲਿਆਈ ਆ ਖਾਣ ਨੂੰ। ਤੁਹਾਨੂੰ ਮੈਂ ਕਿਹਾ ਸੀ ਨਾ ਵੀ ਨਹੀਂ ਜਾਣਾ ਹੈਗਾ।
ਲੈ ਨਾ ਫਿਰ ਕਿੱਡੀ ਕੁ ਗੱਲ ਹੋ ਗਈ, ਜੇ ਜਵਾਕ ਛੁੱਟੀਆਂ 'ਚ ਜਾਂਦੇ ਹੀ ਹੁੰਦੇ ਹੈਗੇ।
ਜਾਂਦੇ ਹੁੰਦੇ ਨਾਨਕੀ ਵਗ ਜਾਣ। ਮੈਨੂੰ ਪੁੱਛਿਆ ਨੀ ਦੱਸਿਆ ਨੀ, ਮੈਂ ਨਾਲ ਫੋਨ ਕਰਤਾ ਕਿ ਆਉਂਦੀ ਹੈ ਦਾਦੀ ਭੂਆ।
ਲੈ ਦੱਸ, ਤੁਸੀਂ ਕਹਿੰਦੇ ਸੀ ਕਿ ਦਾਦੀ ਭੂਆ ਆਉਂਦੀ ਨਹੀਂ, ਐ ਨਹੀਂ ਮੈਂ ਆਉਂਦੀ ਗੀ। ਚਾਹ ਨਹੀਂ ਪੁੱਛਿਆ, ਪਾਣੀ ਨੀ ਪੁੱਛਿਆ, ਚੱਕ ਝੋਲਾ ਮਾਰਿਆ। ਕੀ ਗੱਲ, ਉੱਤੇ ਪੈਸੇ ਨਹੀਂ ਲੱਗੇਗੇ?
ਲੋੜ ਨਹੀਂ ਬਸ ਮੈਨੂੰ ਤਾਂ।
ਚਲੋ ਜਵਾਕੋ, ਪਾਓ ਤੁਸੀਂ ਲੀੜੇ ਜਿਹੜੇ ਪਾਉਣੇ ਆ। ਨਹੀਂ ਆਈ ਚਲੋ, ਮੈਂ ਉੱਥੇ ਦਵਾ ਦੂੰਗੀ ਤੁਹਾਨੂੰ।
ਆਏ ਮੰਮਾ।
ਬਸ ਰਹਿਣ ਦੋ, ਤੁਸੀਂ ਆ ਜਾਓ, ਮੈਂ ਹੀ ਦਵਾ ਦੂੰਗੀ।
ਮੇਰੀ ਗੱਲ ਸੁਣੋ, ਉਰੇ ਆਓ, ਉਰੇ ਆ ਗੁਰਮਨ ਤੂੰ ਵੀ।
ਜਵਾਕਾਂ ਨੂੰ ਡਰਾਊਗੀ।
ਜਾਂਦੇ ਤਾਂ ਹੈਗੇ ਹੋ, ਜੇ ਕੁਛ ਉੱਥੇ ਕੋਈ ਚੌੜ ਕਰੀ ਜਾਂ ਕੁਛ ਲੈ ਕੇ ਖਾਦਾ ਜਾਂ ਕੋਈ ਕੱਪੜਾ ਲੀੜਾ ਲਿਆਏ ਹੋ ਤੇ ਫਿਰ ਮੈਥੋਂ ਬੁਰਾ ਕੋਈ ਨਹੀਂ। ਤੇ ਕੱਲ ਨੂੰ ਇੱਥੇ ਵਾਪਸ ਹੋਣੇ ਚਾਹੀਦੇ ਹੋ ਤੁਸੀਂ, ਠੀਕ ਹੈ ਨਾ? ਤੇ ਨਹੀਂ ਤੁਹਾਡੇ ਪੈਣਗੀਆਂ ਇੰਨੀਆਂ ਕਿ ਜਿੰਨੀਆਂ ਕੁ ਕਹਦੇ। ਮੈਂ ਤਾਂ ਬੇਪਰਵਾਹ ਹਾਂ, ਤੁਸੀਂ ਫੋਨ ਕਰਕੇ ਸੱਦ ਲਈ। ਜਦੋਂ ਮੇਰੀ ਇਹਦੇ ਨਾਲ ਬਣਦੀ ਨਹੀਂ, ਤੁਹਾਨੂੰ ਲੋੜ ਕੀ ਸੀ ਸੱਦਣ ਦੀ?
ਲੈ ਫਿਰ ਤਾਂ ਮੰਮੀ ਜਾਣ ਦੀ ਵੀ ਲੋੜ ਨਹੀਂ ਹੈਗੀ ਕਿ ਜਦੋਂ ਕੱਲ੍ਹ ਨੂੰ ਹੀ ਆਉਣਾ ਪਰ।
ਮੈਂ ਤੈਨੂੰ ਕਹਿ ਤਾ ਨਾ ਵੀ ਕੱਲ ਨੂੰ ਆਇਓ ਬਸ। ਜਾਂਦੇ ਤਾਂ ਹੈਗੇ ਹੋ, ਵਗ ਜਾਓ। ਚੱਲ ਹੁਣ ਕੱਲ ਨੂੰ ਆਈ ਨੂੰ ਮੋੜਨਾ ਹੈ। ਬੇਇੱਜ਼ਤੀ ਤਾਂ ਬਹੁਤ ਕਰਤੀ, ਪਰ ਕੱਲ ਨੂੰ ਮੋੜਨਾ। ਚੱਲ ਵਗ ਜਾਓ। ਜੇ ਕੁਛ ਖਾਦਾ ਹੈ ਜਾਂ ਕੋਈ ਕੱਪੜਾ ਲੀੜਾ ਲਿਆਏ ਹੋ, ਹਿਸਾਬ ਲਾ ਲਿਓ, ਮੈਂ ਵਾਪਸ ਮੋੜੂੰਗੀ।
ਕੋਈ ਨੀ, ਚਲੋ ਕੱਪੜੇ ਮੈਂ ਤੁਹਾਨੂੰ ਉੱਥੇ ਦਵਾ ਦੂੰਗਾ, ਕੱਪੜਿਆਂ ਦਾ ਘਾਟਾ ਤੁਹਾਨੂੰ। ਚਲੋ ਦੇਖ ਲਾ ਮੇਲੇ 'ਚ ਭੂਆ ਵੀ ਪਾ ਜਾਣੀ। ਚਲੋ
ਨਾ ਪਾ ਲਓ।
ਤਾਂ ਹੀ ਤਾਂ ਇਹ ਆਉਂਦੀ ਨਹੀਂ ਹੈਗੀ। ਤੁਹਾਡੀ ਦਾਦੀ ਨਾਲ ਮੇਰੀ ਬਣਦੀ ਨਹੀਂ ਹੈਗੀ। ਹੁਣ ਐ ਨੂੰ ਆਇਆ ਹੈਗਾ ਵੀ ਜਵਾਕ ਗਏ ਨੇ, ਜੇ ਮੇਰੀ ਨਣਦ ਆਈ ਹੈਗੀ, ਮੈਂ ਕੋਈ ਬੁਲਾ ਲਾਂ ਫਿਰ ਤੁਹਾਨੂੰ ਝਿੜਕ ਆਊ। ਕੀ ਕਹਿੰਦੀ ਸੀ ਤੁਹਾਨੂੰ?
ਕੁਛ ਨਹੀਂ, ਤਾਂ ਹੀ ਕਹਿੰਦੇ ਸੀਗੇ।
ਆ ਜਾ ਬਾਹਰ ਹੀ ਦੱਸ ਦਿਓ, ਮੈਨੂੰ ਪਤਾ, ਮੈਨੂੰ ਤੁਸੀਂ ਡਰਦੇ ਹੋ ਤੋਂ। ਦੱਸੋ
ਕੀ ਕਹਿੰਦੀ ਤੁਹਾਡੀ ਦਾਦੀ? ਕੁਛ ਨਹੀਂ, ਤਾਂ ਹੀ ਕਹਿੰਦੇ ਸੀਗੇ, ਕਹਿੰਦੀ ਜਾਣਦੇ ਤਾਂ ਹੈਗੇ ਹੋ, ਕੱਲ ਨੂੰ ਘਰੇ ਹੋਣਾ ਚਾਹੀਦੇ ਆ। ਤੇ ਕਹਿੰਦੀ ਜੇ ਕੋਈ ਕੱਪੜਾ ਲੀੜਾ ਲੈ ਕੇ ਆਏ, ਕਹਿੰਦੀ ਮੈਂ ਵਾਪਸ ਮੋੜੂੰਗੀ। ਕਹਿੰਦੀ ਨਾਲੇ ਕੁਛ ਖਾਣਾ ਨੀ ਗਾ।
ਨਾਲੇ ਤੂੰ ਇੱਥੇ ਨੇ ਕੱਪੜੇ ਚੱਕਣ ਦਿੱਤੇ ਕਾ। ਚਲ ਆ ਜਾਓ, ਕੋਈ ਨਾ, ਕੱਲ ਨੂੰ ਮੈਂ ਹੀ ਗੱਲ ਕਰੂੰ ਦਾਦੀ ਨਾਲ।
ਜਵਾਕ ਜੇ ਨਾ ਚੌੜੇ ਹੋ ਕੇ ਵਗ ਗਏ, ਮਸਾਂ ਦੇਣੇ ਦਾਦੀ ਭੂਆ ਨੂੰ ਫੋਨ ਕਰਿਆਗਾ, ਦੇਖੂੰਗੀ ਕੀ ਦਵਾ ਕੇ ਤੋਰੂਗੀ ਉਹਨਾਂ ਨੂੰ। ਹੈਂ, ਆਉਣ ਦੇ ਤਾਂ ਸਹੀ, ਪਿਓ ਨੂੰ ਆਉਣ ਦੇ ਉਹਦਾ, ਪਹਿਲਾਂ ਤਾਂ ਮੈਂ ਪਿਓ ਨੂੰ ਦੱਸੂਗੀ ਵੀ ਦੇਖ ਲੈ ਭਾਈ, ਮੈਨੂੰ ਪੁੱਛਿਆ ਨੀ ਦੱਸਿਆ ਨਹੀਂ, ਮੈਂ ਤਾਂ ਕੰਮ ਧੰਦਾ ਕਰੀ ਜਾਂਦੀ ਹਾਂ, ਮੌਜ ਨਾਲ ਚੱਕ ਕੇ ਫੋਨ ਲਾਤਾ, ਮੌਜ ਨਾਲ ਆ ਗਈ ਤੇ ਮੌਜ ਨਾਲ ਲੈ ਗਈ ਜਵਾਕਾਂ ਨੂੰ। ਦੇਖੂੰਗੀ ਹੁਣ ਕੀ ਦਵਾ ਕੇ ਤੋਰੂਗੀ। ਵੀ ਵੀ ਜਵਾਕਾਂ ਨੂੰ ਕੱਪੜੇ ਤਾਂ ਪਾ ਲੈਣ ਦੇ, ਐਡੀ ਪਤਾ ਨਹੀਂ ਕੀ ਅੱਗ ਲੱਗੀ ਸੀ, ਅੱਗ ਲੱਗੀ ਵਾਲਾ ਮੂੰਹ ਆਈ, ਅੱਗ ਲੱਗੀ ਵਾਲਾ ਮੂੰਹ। ਚਲੋ ਮੈਂ ਦਵਾ ਦੂੰਗੀ, ਦੇਖੂੰਗੀ ਕਿੰਨੇ ਕੁ ਦਵਾ ਕੇ ਤੋਰੂਗੀ। ਤਾਂ ਹੀ ਤਾਂ ਫਿਰ ਇਹਦੀ ਮੇਰੇ ਨਾਲ ਬਣਦੀ ਨਹੀਂ ਹੈਗੀ, ਤਾਂ ਹੀ ਨਹੀਂ ਬਣਦੀ, ਫੁਕਰੀ ਵਾਲੀ ਹੈ ਇਹ, ਫੁਕਰੀਆਂ ਮਾਰੀ ਜਾਊ, ਨਾ ਕੁਛ ਦੇਣ ਨੂੰ ਨਾ ਲੈਣ ਨੂੰ। ਦੇਖੂੰਗੀ ਕੀ ਦਵਾ ਕੇ ਤੋਰੂਗੀ। ਅਮਨੇ ਨੂੰ ਆ ਜਾਣ ਦੇ, ਉਹਨੂੰ ਦੱਸੂਗੀ ਵੀ ਭਾਈ ਜਵਾਕ ਜੇ ਮੈਥੋਂ ਪਰਵਾਰੇ ਹੋ ਕੇ ਵਗ ਗਏ, ਦਾਦੀ ਭੂਆ ਨੂੰ ਫੋਨ ਕਰਤਾ ਕਿਸ ਤਾਂ ਸਾਡੇ ਤਾਂ ਕਿ ਜੀ ਨਹੀਂ ਲੱਗਦਾ। ਮੈਂ ਕਿਹਾ ਸੀ ਨਾਨਕੀ ਵਗ ਜਾਓ, ਨਾਨਕੀ ਤਾਂ ਅਸੀਂ ਜਾਂਦੇ ਹੀ ਨਹੀਂ, ਸਾਡੇ ਤਾਂ ਇਹ ਉੱਥੇ ਜੀ ਲੱਗਦਾ, ਸਾਡੇ ਤਾਂ ਉਹ ਵਧੀਆ ਪਿਆਰ ਕਰਦੀ ਹੈ, ਤੁਹਾਨੂੰ ਪਿਆਰ ਕਰਦੀ ਹੈ, ਘੋੜੇ ਨਾਲ ਦੋਸਤੀਆਂ ਸੁੰਬਾਂ ਨਾਲ ਬੈਰ, ਮੇਰੇ ਨਾਲ ਤਾਂ ਬੈਰ ਆ ਉਹਦਾ, ਤੁਹਾਨੂੰ ਪਿਆਰ ਕਰਦੀ ਹੈ। ਹੈਂ, ਜਦੋਂ ਮੇਰੇ ਨਾਲ ਨਹੀਂ ਬਣਦੀ ਦੱਸ, ਆਉਂਦੀ ਨੂੰ ਨਹੀਂ ਸ਼ਰਮ ਆਈ ਵੀ ਜਦੋਂ ਉਹਦੀ ਉਹਦੇ ਨਾਲ ਮੇਰੀ ਬਣਦੀ ਨਹੀਂ, ਮੈਂ ਕੀ ਲੈਣ ਜਾਂਦੀ ਆ। ਚੱਕ ਕੇ ਮੂੰਹ ਆ ਗਈ, ਮੈਂ ਤਾਂ ਮਾਰਿਆ ਲਫਾਫਾ ਜਿਹਾ ਚਲਾ ਕੇ, ਫਿਰ ਪਤਾ ਤਾਂ ਲੱਗ ਜੂਗਾ। ਲਿਆਈ ਸੀ ਚੀਜ਼ ਮਸਾਂ ਕੁ ਦੇਣੇ, ਸਾਡੇ ਜਵਾਕਾਂ ਨੇ ਕਿਹੜਾ ਕਦੇ ਚੀਜ਼ ਦੇਖੀ ਹੈ? ਸਾਡੇ ਜਵਾਕ ਹੀ ਨਹੀਂ ਕਿਸੇ ਕੰਮ ਦੇ, ਕੇਰੇ ਭੂਆ ਦੇ ਹੇਜਲੇ ਬਣੇ ਨਾ, ਆਪਦੀ ਭੂਆ ਕੋਲ ਤਾਂ ਜਾ ਨਹੀਂ ਸਕਦੇ ਵੀ ਚਾਰ ਦਿਨ ਉੱਥੇ ਲਾ ਆਏ ਸੀ, ਗਾਹਾਂ ਦਾਦੀ ਭੂਆ ਨੂੰ ਚੱਕ ਲਿਆ ਦੰਬ, ਉੱਥੇ ਜਾਵਾਂਗੇ ਅਸੀਂ ਤਾਂ, ਉੱਥੇ ਬਣਦੀ ਹੈ ਕਿ ਸਾਡੀ ਤਾਂ। ਵੀ ਤੁਸੀਂ ਆਪਦੀ ਭੂਆ ਕੋਲੇ ਵਗ ਜਾਓ, ਉੱਥੇ ਜਵਾਕਾਂ ਨਾਲ ਚਾਰ ਦਿਨ ਖੇਡ ਲਿਓ, ਚੱਲ ਨਾਨਕੀ ਵਗ ਜਾਓ ਤੁਸੀਂ, ਮਾਮੀ ਇੰਨਾ ਪਿਆਰ ਕਰਦੀ ਹੈ ਤੁਹਾਨੂੰ। ਨਾ ਜਾਵਾਂਗੇ ਕਿ ਦਾਦੀ ਭੂਆ ਕੋਲੇ, ਫਿਰ ਹਾਂ ਇੰਨਾ ਮੇਰੀ ਉਹਦੇ ਨਾਲ ਬਣਦੀ ਨਹੀਂ, ਹੋਰ ਕਿਵੇਂ ਨਹੀਂ ਬਣਦੀ, ਮਾਰੀ ਜਾਂਦੀਆਂ ਫੁਕਰੀਆਂ ਆਪਦੀਆਂ। ਦੇਖੂੰਗੀ ਹੁਣ ਕੀ ਦਵਾ ਕੇ ਤੋਰੂਗੀ, ਲੈ ਤਾਂ ਗਈ ਚੌੜੀ ਹੋ ਕੇ। ਚੱਲ ਕੋਈ ਨਹੀਂ, ਕਿੰਨੇ ਕੁ ਦਿਨ ਦੇਖੇ, ਦਿਮਾਗ ਖਰਾਬ ਕਰਤਾ ਇਹਨੇ ਤਾਂ। ਓਹੋ, ਮੈਨੂੰ ਤਾਂ ਲੱਗਦਾ ਮੇਰੀ ਸਬਜ਼ੀ ਵੀ ਮੱਚ ਗਈ, ਇਹੋ ਜਿਹੀ ਆਈ ਹੈ, ਦਿਮਾਗ ਹੀ ਖਰਾਬ ਕਰਤਾ ਉਹਦੇ ਉਸ ਚ, ਮੈਨੂੰ ਲੱਗਦਾ ਮੇਰੀ ਸਬਜ਼ੀ ਵੀ ਥੱਲੇ ਲੱਗ ਗਈ। ਚੱਲ ਕੱਢ ਲੂੰਗੀ, ਗੈਸ ਹੀ ਬੰਦ ਕਰਤਾ ਹੁਣ ਤਾਂ ਮੈਂ, ਦੇਖੀ ਜਾਊਗੀ। ਦਿਮਾਗ ਖਰਾਬ ਹੋ ਗਿਆ ਮੇਰਾ ਤਾਂ ਦੇਖ ਕੇ ਉਹਨੂੰ। ਕਾਹਨੂੰ ਜੇ ਜਵਾਕ ਚੱਜ ਦੇ ਹੋਣ ਫਿਰ ਗੱਲਾਂ ਕਾਹਦੀਆਂ।